ਤੇ ਦੂਜੇ ਪਾਸੇ ਅੰਮ੍ਰਿਤਸਰ ਦਾ ਲਾਗੇ ਕੋਹਾਲੀ। ਬਹੁਤ ਵੱਡੇ ਵੱਡੇ ਪਹਿਲਵਾਨ ਪੈਦਾ ਕੀਤੇ ਕੋਹਾਲੀ ਅਖਾੜੇ ਨੇ ਤੇ ਦੂਜੇ ਪਾਸੇ ਕਪੂਰਥਲੇ ਦਾ ਨਾਂ ਪਹਿਲਵਾਨਾਂ ਦੀ ਸੂਚੀ ਦੇ ਵਿੱਚ ਆਉਂਦਾ, ਕਿਉਂਕਿ ਬਹੁਤ ਵੱਡੇ ਵੱਡੇ ਪਹਿਲਵਾਨ ਕਪੂਰਥਲੇ ਦੀ ਧਰਤੀ ਨੇ ਪੈਦਾ ਕੀਤੇ ਆ। ਇੱਕ ਪਾਸੇ ਗੁਰੂ ਰਾਮਦਾਸ ਜੀ ਦੀ ਨਗਰੀ, ਦੂਜੇ ਪਾਸੇ ਰਾਜਿਆਂ ਦੀ ਰਿਆਸਤ ਕਪੂਰਥਲਾ। ਅੱਜ ਦੇਖਦੇ ਆ ਕਿ ਇੱਥੇ ਕਪੂਰਥਲਾ ਤੇ ਸ੍ਰੀ ਅੰਮ੍ਰਿਤਸਰ ਦੇ ਜਿਹੜਾ ਮੁਕਾਬਲਾ ਹੋ ਰਿਹਾ, ਇਹਦੇ ਵਿੱਚ ਦੋਨੇ ਪਹਿਲਵਾਨ ਆਪੋ ਆਪਣੇ ਉਸਤਾਦਾਂ ਦੇ ਵਧੀਆ ਗੁਣ ਲੈ ਕੇ ਪਿੰਡ ਪੱਦੀ ਜਗੀਰ ਦੇ ਵਿੱਚ ਅਖਾੜੇ ਦੇ ਵਿੱਚ ਚੱਲ ਰਹੀ ਛਿੰਝ। ਧੰਨ ਧੰਨ ਗੁੱਗਾ ਯਾਰ ਪੀਰ, ਜਿਨ੍ਹਾਂ ਦੇ ਸਾਲਾਨਾ ਛਿੰਝ ਮਹਿਲ ਹੁੰਦਾ, ਅੱਜ ਉਸ ਦੇ ਜਿਹੜੇ ਚੋਟੀ ਦੇ ਦੋਨੇ ਪਹਿਲਵਾਨ ਪਟਕੇ ਦੀ ਕੁਸ਼ਤੀ ਲੜ ਰਹੇ ਆ। ਅੱਜ ਦੇ ਪਟਕੇ ਦੀ ਕੁਸ਼ਤੀ ਦਾ ਇਨਾਮ ਬੁਲਟ ਮੋਟਰਸਾਈਕਲ ਸਾਡੇ ਵੀਰ ਸ਼੍ਰੀ ਬਹਾਦਰ ਚੰਦ ਜੀ ਤੇ ਨਾਲ ਸਨ ਆਫ
ਚਮਨ ਲਾਲ ਜੀ,
ਸਰਦਾਰ ਸ਼੍ਰੀ ਚਮਨ ਲਾਲ ਜੀ। ਬਹੁਤ ਬਹੁਤ ਧੰਨਵਾਦ ਇਹਨਾਂ ਇਸ ਪਰਿਵਾਰ ਦਾ, ਜਿਨ੍ਹਾਂ ਨੇ ਬਹੁਤ ਵੱਡੀ ਜਿਹੜੀ ਸੇਵਾ।
ਲਓ ਸਾਹਮਣੇ ਦੇਖਿਆ ਇਸ ਵੇਲੇ ਰੋਜੀ ਹੈ ਕਪੂਰਥਲੇ ਵਾਲਾ ਉੱਪਰ ਮੇਰੇ ਵੀਰੋ, DHARMINDER KOHALI ਵਾਲਾ ਥੱਲੇ। ਵੀਹ ਮਿੰਟ ਦਿੱਤੇ ਗਏ ਪਹਿਲਾਂ ਕੁਸ਼ਤੀ ਨੂੰ। ਲਓ ਬਹੁਤ ਵਧੀਆ ਅੱਜ ਦੇ ਟਾਈਮ ਦੇ ਮਹਿੰਗੇ ਮੁੱਲ ਦੇ ਮੱਲ, ਰੋਜੀ ਕਪੂਰਥਲੇ ਵਾਲਾ ਉੱਪਰ ਹੈ ਇਸ ਵੇਲੇ, DHARMINDER KOHALI ਵਾਲਾ ਥੱਲੇ। ਦੋਨਾਂ ਮੱਲਾਂ ਦੇ ਦਰਮਿਆਨ ਬੁਲਟ ਮੋਟਰਸਾਈਕਲ ਤੇ ਕੁਸ਼ਤੀ ਹੋ ਰਹੀ ਆ ਕਿ ਪਿੰਡ ਪੱਦੀ ਜਗੀਰ ਦੇ ਵਿੱਚ ਖੁਸ਼ੀਆਂ ਭਰੀ ਬਹਾਰ ਆਈ, ਤੁਹਾਨੂੰ ਦੇਖਣ ਚੱਲ ਕੇ ਸੰਗਤ ਮਾਰੋ ਮਾਰ ਆਈ। ਰੋਜੀ ਕਪੂਰਥਲੇ ਵਾਲਿਆ ਤੇ DHARMINDER KOHALI ਵਾਲਿਆ, ਤੁਹਾਨੂੰ ਦੇਖਣ ਚੱਲ ਕੇ ਸੰਗਤ ਮਾਰੋ ਮਾਰ ਆਈ। ਅੱਗੇ ਪੱਟਦਾ ਰਿਹਾ ਰੋਜੀ ਕਈਆਂ ਥਈਂ ਪਟਕੇ ਦੀ ਤੂੰ ਝੰਡੀ, ਅੱਜ ਪੈ ਗਿਆ ਪੰਗਾ ਤੇਰਾ DHARMINDER KOHALI ਦੇ ਨਾਲ, ਬਣ ਕੇ ਖਬਰਦਾਰ ਭਾਈ, ਜੱਫਾ ਪੈ ਗਿਆ ਰੋਜੀ ਤੇਰਾ ਧਰਮਿੰਦਰ ਦੇ ਨਾਲ।
ਬਹੁਤ ਤਗੜੀ ਕੁਸ਼ਤੀ।
ਤੇਰਾ ਪਤਾ ਨਹੀਂ ਅੱਜ ਕਿਹਨੇ ਜਾਣਾ ਜਿੱਤ ਤੇ ਕਿਹਨੇ ਜਾਣਾ ਹਾਰ ਭਾਈ। ਕਹਿੰਦਾ ਬਲਵੀਰ ਸਮਰਾੜੀ ਵਾਲਾ ਕੁਸ਼ਤੀ ਕਰਨੀ ਆਰ ਤੇ ਪਾਰ ਭਾਈ, ਕਹਿੰਦਾ ਬਲਵੀਰ ਸਮਰਾੜੀ ਵਾਲਾ ਕੁਸ਼ਤੀ ਕਰਨੀ ਆਰ ਤੇ ਪਾਰ ਭਾਈ।
ਹਾਂਜੀ, ਲੈ ਬਈ ਜਿਹੜੀ ਪਹਿਲੀ ਕੁਸ਼ਤੀ ਸੋਨੇ ਦੀ ਮੁੰਦਰੀ ਤੇ ਹੋਈ ਸੀਗੀ, ਉਹ ਦੋਨੇ ਪਹਿਲਵਾਨ ਆ ਕੇ ਸਾਡੇ ਭਾਜੀ ਕਸ਼ਮੀਰ ਸਿੰਘ ਤੋਂ ਆਪਣਾ ਹਜ਼ਾਰ ਹਜ਼ਾਰ ਰੁਪਈਆ ਤੇ ਨਾਲ ਪੰਜ ਪੰਜ ਸੌ ਰੁਪਈਆ ਆ ਕੇ ਪ੍ਰਾਪਤ ਕਰ ਲੈਣ ਦੋਨੇ ਪਹਿਲਵਾਨ। ਬਹੁਤ ਤਗੜੀ ਕੁਸ਼ਤੀ, ਇੱਕ ਪਾਸੇ DHARMINDER KOHALI ਤੇ ਦੂਜੇ ਪਾਸੇ ਰੋਜੀ ਕਪੂਰਥਲਾ। ਭੁੱਖ ਲੈਂਦੀ ਸਰੀਰ ਦੇਖ ਕੇ, ਮੱਖਣਾ ਨਾਲ ਪਾਲੇ ਹੋਏ ਪਿੰਡੇ ਅੱਜ ਪਿੰਡ ਪੱਦੀ ਜਗੀਰ ਦੇ ਵਿੱਚ ਅਖਾੜੇ ਦੇ ਮਾਣ ਬਣ ਰਹੇ ਨੇ। ਸਾਨੂੰ ਮਾਣ ਹੈ ਕਿ ਸਾਡੇ ਇਸ ਅਖਾੜੇ ਦੇ ਵਿੱਚ ਜੱਸੇ ਪੱਟੀ ਵਰਗੇ ਔਰ ਦੁਨੀਆ ਦੇ ਸਭ ਤੋਂ ਧੁਰੰਧਰ ਜਿੰਨੇ ਵੀ ਪਹਿਲਵਾਨ ਤੇ ਹਾਜ਼ਰੀ ਲਵਾ ਚੁੱਕੇ ਨੇ। ਅੱਜ ਦੇ ਦੋ ਹਜ਼ਾਰ ਚੌਵੀ ਦਾ ਛਿੰਝ ਮੇਲਾ ਜਿਹੜਾ ਚੱਲ ਰਿਹਾ, ਜਿਸ ਦੇ ਵਿੱਚ DHARMINDER KOHALI ਤੇ ਦੂਜੇ ਪਾਸੇ ਰੋਜੀ ਕਪੂਰਥਲਾ, ਇੱਕ ਪਾਸੇ ਰਾਮਦਾਸ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਦੀ ਪਵਿੱਤਰ ਧਰਤੀ ਸ੍ਰੀ ਅੰਮ੍ਰਿਤਸਰ ਸਾਹਿਬ ਤੇ ਦੂਜੇ ਪਾਸੇ ਰਾਜਿਆਂ ਦੀ ਰਿਆਸਤ ਕਪੂਰਥਲਾ। ਅੱਜ ਦੇਖਦੇ ਆ ਕਿ ਅੱਜ ਦਾ ਜਿਹੜਾ ਪਟਕਾ ਆ, ਇਹ ਰੋਜੀ ਜਿੱਤਦਾ ਜਾਂ ਧਰਮਿੰਦਰ ਜਿੱਤਦਾ, ਇਹ ਆਉਣ ਵਾਲੇ ਸਮੇਂ ਨੇ ਦੱਸਣਾ। ਸਮੇਂ ਦੀ ਗੋਦੜੀ ਵਿੱਚ ਕੀ ਆ, ਇਹ ਸਮਾਂ ਹੀ ਦੱਸ ਸਕਦਾ। ਸੋ ਸਾਨੂੰ ਇੰਤਜ਼ਾਰ ਆ ਕਿ ਅੱਜ ਦੀ ਇਹ ਜਿਹੜੇ ਪਟਕਾ ਆ, ਕਿਹੜਾ ਪਹਿਲਵਾਨ ਆਪਣੇ ਸੀਸ ਤੇ ਸਜਾ ਕੇ ਆਪਣੇ ਉਸਤਾਦ ਦੇ ਪੈਰਾਂ ਦੇ ਵਿੱਚ ਜਾ ਕੇ ਬਹਿੰਦਾ, ਕਿਉਂਕਿ ਉਸਤਾਦਾਂ ਦੀਆਂ ਸਕਾਲੀਆਂ ਜਿਹੜੀਆਂ ਦਾ ਪੇਚ ਆ। ਅੱਜ ਪਿੰਡ ਪੱਦੀ ਜਗੀਰ ਦੀ ਧਰਤੀ ਤੇ ਦੋਨੇ ਪਹਿਲਵਾਨ ਬਹੁਤ ਜੱਦੋ ਜਹਿਦ ਨਾਲ ਲੜਦੇ ਹੋਏ, ਕਿਉਂਕਿ ਇਹ ਜਿਹੜੀ ਛਿੰਝ ਅਖਾੜਾ ਧੰਨ ਧੰਨ ਗੁੱਗਾ ਯਾਹਰ ਪੀਰ ਜੀ ਦੇ ਦਰਬਾਰ ਤੇ ਹਰ ਸਾਲ ਲਗਾਤਾਰ ਚੱਲ ਰਿਹਾ, ਲਗਭਗ ਸੱਤਰ ਪਝੱਤਰ ਸਾਲ ਹੋ ਗਏ। ਅਸੀਂ ਸੁਣਿਆ ਕਿ ਪਹਿਲਾਂ ਤੋਂ ਇਹ ਅਖਾੜਾ ਚੱਲਦਾ, ਇੱਥੇ ਛਿੰਝਾਂ ਪੈਂਦੀਆਂ ਪਹਿਲਾਂ ਛੋਟੇ ਛੋਟੇ ਬੱਚਿਆਂ ਦੀਆਂ, ਹੌਲੀ ਹੌਲੀ ਜਿੱਦਾਂ ਆਪਾਂ ਨੂੰ ਸੰਗਤ ਦਾ ਪਿਆਰ ਵੱਧਦਾ ਗਿਆ, ਜਿੱਦਾਂ ਮਾਇਆ ਵੱਧਦੀ ਗਈ, ਬਹੁਤ ਵੱਡੇ ਵੱਡੇ ਪਹਿਲਵਾਨ ਆਉਂਦੇ ਆ। ਤੇ ਆਉਣ ਵਾਲੇ ਸਾਲਾਂ ਵਿੱਚ ਇਦੋਂ ਵੀ ਵੱਧ ਆਪਾਂ ਜਿਹੜੇ ਇਨਾਮ ਆ ਉਹ ਪਹਿਲਵਾਨ ਨੂੰ ਦੇਣੇ, ਤੇ ਦੁਨੀਆ ਦੇ ਧਨਾਂਤਰ ਪਹਿਲਵਾਨ ਜਿਨ੍ਹਾਂ ਨੂੰ ਤੁਸੀਂ ਬਹੁਤ ਵੱਡੀਆਂ ਵੱਡੀਆਂ ਛਿੰਝਾਂ ਦੇ ਵਿੱਚ ਦੇਖਦੇ ਆ, ਉਹ ਆਪਣੇ ਪਿੰਡ ਪੱਦੀ ਜਗੀਰ ਦੇ ਅਖਾੜੇ ਦਾ ਸ਼ਿੰਗਾਰ ਬਣਨਗੇ। ਫਿਰ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਪੂਰੀ ਛਿੰਝ ਕਮੇਟੀ ਦਾ ਤੇ ਸਾਡੇ ਟੋਲੀ ਵਾਲੀ ਕਮੇਟੀ ਦਾ, ਐਨ ਆਰ ਆਈ ਵੀਰਾਂ ਦਾ, ਨਗਰ ਪੰਚਾਇਤ ਦਾ ਤੇ ਇਲਾਕਾ ਨਿਵਾਸੀਆਂ ਦਾ ਤੇ ਪਿੰਡ ਪੱਦੀ ਜਗੀਰ ਦੇ ਸਾਰੇ ਸੱਜਣਾ ਮਿੱਤਰਾਂ ਦਾ, ਜਿਨ੍ਹਾਂ ਨੇ ਬਹੁਤ ਵੱਡੇ ਯੋਗਦਾਨ ਅੱਜ ਦੇ ਛਿੰਝ ਦੇ ਲਈ ਪਾਏ। ਤੇ ਵਾਹਿਗੁਰੂ ਨੇ ਕਿਰਪਾ ਕੀਤੀ, ਪਹਿਲਾਂ ਬਹੁਤ ਮੀਂਹ ਆਉਣ ਦੀ ਕੋਸ਼ਿਸ਼ ਹੋਈ, ਫਿਰ ਵੀ ਆਪਾਂ ਚੜ੍ਹਦੀ ਕਲਾ ਦੇ ਵਿੱਚ ਛਿੰਝ ਜਿਹੜੀ ਦਿਖਾ ਲਈ।
ਸਾਹਮਣੇ ਦੇਖਿਆ ਇਸ ਵੇਲੇ ਰੋਜੀ ਉੱਪਰਲੇ ਪਾਸੇ, DHARMINDER KOHALI ਵਾਲਾ ਥੱਲੇ ਵਾਲੇ ਪਾਸੇ। ਕਿ ਚੰਗੇ ਕੰਮਾਂ ਵਿੱਚ ਲਾ ਦੇ ਤੂੰ ਜਿੰਦ ਆਪਣੀ, ਮਾਰ ਮਿਹਨਤਾਂ ਮੱਲ ਤੂੰ ਸਟਾਰ ਬਣ ਜਾ। ਜਿਹਦਾ ਦੰਗਲਾਂ ਦੇ ਵਿੱਚ ਨਾਮ ਚੱਲੇ, ਮੱਲ ਡੂਮ ਛੇੜੀ ਪਰਮਿੰਦਰ ਜਿਹਾ ਸ਼ਾਨਦਾਰ ਬਣ ਜਾ। ਛਾਤੀ ਕਰ ਚੌੜੀ ਸੋਨੂੰ ਦਿੱਲੀ ਬਾਂਗਰ, ਬਿਰਜੂ ਦਿੱਲੀ ਜਿਹਾ ਅੱਗ ਅੰਗਾਰ ਬਣ ਜਾ। ਬੰਗ ਕਮਲ ਲੱਡੂ ਤੇਰਾ ਵੀ ਨਾਮ ਚੱਲੂ, ਉਸਤਾਦ ਸੁਣ ਸੋਨੂੰ ਕਿਲਗੜ ਵਾਲਿਆ ਏ।
ਬਹੁਤ ਤਗੜੀ ਕੁਸ਼ਤੀ ਜੀ, ਇੱਕ ਪਾਸੇ ਰੋਜੀ ਪਹਿਲਵਾਨ, ਦੂਜੇ ਪਾਸੇ DHARMINDER KOHALI। ਬਹੁਤ ਜ਼ੋਰ ਲਾਇਆ ਵੀ ਦੋਨੇ ਪਹਿਲਵਾਨਾਂ ਨਾਲ। ਆਜੋ ਆਪਾਂ ਅਖਾੜੇ ਤੇ ਆਈਏ, ਕੁਸ਼ਤੀ ਦੇ ਨਾਲ ਜੁੜੀਏ। ਬਹੁਤ ਤਗੜੀ ਕੁਸ਼ਤੀ। ਲਾ ਲੈ ਵੇ ਰੋਜੀ, ਆ ਬੱਲੇ ਤੇਰੇ, ਮਾਰੋ ਤਾੜੀਆਂ। ਬਹੁਤ ਵਧੀਆ, ਬਹੁਤ ਵਧੀਆ। ਅਖਾੜੇ ਦੀਆਂ ਕੁਸ਼ਤੀਆਂ ਨੂੰ ਲਾਈਵ ਤੱਕ ਰਹੇ ਨੇ, ਉਹਨਾਂ ਦਾ ਧੰਨਵਾਦ। ਮਾਲਵਾ ਟੀਵੀ ਡਾਟ ਕਾਮ, ਸਾਡੇ ਸੁੱਖ ਸਟੂਡੀਓ ਉਪਰਾ, ਇਹਨਾਂ ਦਾ ਬਹੁਤ ਧੰਨਵਾਦ। ਲਾਈਵ ਦੀ ਸਪਾਂਸਰ ਸਾਡੇ ਹਰਵਿੰਦਰ ਸਿੰਘ ਜੀ ਟੜਵਾੜ, ਦਲਜੀਤ ਸਿੰਘ ਜੀ ਟੜਵਾੜ, ਪਰਮਵੀਰ ਸਿੰਘ ਜੀ ਟੜਵਾੜ, ਉਹਨਾਂ ਦੇ ਪਰਿਵਾਰ ਵੱਲੋਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਆਓ ਫਿਰ ਕੁਸ਼ਤੀ ਦੇ ਉੱਤੇ ਆਈਏ। ਹਾਂਜੀ ਬੰਗਾ ਜੀ।
ਲਓ ਸਾਹਮਣੇ ਦੇਖੀਏ, ਤਿੰਨ ਮਿੰਟ ਫੇਰ ਦਿੱਤੇ ਗਏ ਆ, ਵੀਹ ਮਿੰਟ ਕੁਸ਼ਤੀ ਚੱਲ ਚੁੱਕੀ ਆ। ਜਿਸ ਪਹਿਲਾ ਪੁਆਇੰਟ ਬਣੂਗਾ ਉਹ ਮੱਲ ਜੇਤੂ ਹੋਊਗਾ ਕੁਸ਼ਤੀ ਦਾ। ਫੌਲ ਨਹੀਂ ਕਰਨਾ ਵੀ ਕਿਸੇ ਵੀ ਮੱਲ ਨੇ। ਤਿੰਨ ਮਿੰਟ ਦਿੱਤੇ ਗਏ, ਤਕਰੀਬਨ ਢਾਈ ਕੁ ਮਿੰਟ ਕੁਸ਼ਤੀ ਚੱਲ ਚੁੱਕੀ ਆ, ਅੱਧਾ ਮਿੰਟ ਬਾਕੀ।
ਬਹੁਤ ਵਧੀਆ।
ਬਈ ਨਹੀਂ ਲੜਨਾ ਨਹੀਂ, ਉਹ ਨਹੀਂ, ਆਹ ਕੰਮ ਗਲਤ ਆ, ਲੜਨਾ ਨਹੀਂ। ਭਲਵਾਨਾਂ ਨੂੰ ਬੇਨਤੀ ਆ ਮੇਰਾ ਵੀਰ, ਜਿਹੜਾ ਭਲਵਾਨ ਬਾਹਰ ਜਾਊਗਾ ਫਿਰ ਅੰਦਰਲੇ ਦਾ ਪੁਆਇੰਟ ਹੋਊਗਾ, ਜਿਹੜਾ ਭਲਵਾਨ ਧੱਕ ਕੇ ਬਾਹਰ ਨੂੰ ਲਿਜਾਊਗਾ ਉਹਦਾ ਪੁਆਇੰਟ ਹੋਊਗਾ।
ਬਿਲਕੁਲ ਜੀ,
ਮਨ ਨੋਟ ਕਰ ਲੈਣ, ਬਾਹਰ ਨਹੀਂ ਜਾਣਾ ਕਿਸੇ ਵੀ ਭਲਵਾਨ ਨੇ।
ਮਾਰ ਦਿਓ ਤਾੜੀਆਂ ਇੱਕ ਵਾਰੀ।
ਪਿਆਰ ਦੀ ਭਾਵਨਾ ਦੇ ਨਾਲ ਖੇਡ ਦਿਖਾਉਣੀ ਆ, ਗੇਮ ਦਾ ਪ੍ਰਦਰਸ਼ਨ ਕਰਨਾ, ਭਲਵਾਨਾਂ ਨੂੰ ਬੇਨਤੀ ਆ।
ਇੱਕ ਪਾਸੇ ਰੋਜੀ, ਦੂਜੇ ਪਾਸੇ ਧਰਮਿੰਦਰ। ਬਹੁਤ ਵੱਡੀ ਜਿਹੜੀ ਕੁਸ਼ਤੀ ਬੁਲਟ ਮੋਟਰਸਾਈਕਲ ਤੇ ਚੱਲ ਰਹੀ ਆ, ਬਹੁਤ ਜ਼ੋਰ ਲੱਗਾ ਲਿਆ ਪਿਆ ਪਹਿਲਵਾਨਾਂ ਦਾ। ਦੇਖੋ ਮੁੜਕੋ ਮੁੜਕੀ
ਧਰਮਿੰਦਰ ਟੌਸ ਜਿੱਤ ਗਿਆ ਬਈ, ਉਹਦਾ ਇੱਕ ਪੁਆਇੰਟ ਬਣ ਗਿਆ ਜਿਹੜਾ ਟੌਸ ਤੇ। ਔਰ ਰੋਜੀ ਨੂੰ ਦੋ ਮਿੰਟ ਦੇ ਦਿੱਤੇ ਹੋਰ, ਜੇ ਰੋਜੀ ਪੁਆਇੰਟ ਬਣਾਉਂਦਾ
ਆ, ਬਾਕੀ ਇਧਰ ਕਮ ਜਾਓ।
ਰੋਜੀ ਜੇਤੂ ਹੋਊਗਾ, ਨਹੀਂ ਤਾਂ DHARMINDER KOHALI ਜਿੱਤੂਗਾ, ਕੁਸ਼ਤੀ ਜੇਤੂ ਹੋਊਗਾ। ਟੌਸ ਤੇ DHARMINDER KOHALI ਜਿਹੜਾ ਇੱਕ ਪੁਆਇੰਟ ਉਹਦਾ ਬਣ ਗਿਆ। ਰੋਜੀ ਨੋਟ ਕਰੇ, ਦੋ ਮਿੰਟ ਰੋਜੀ ਨੂੰ ਦੇ ਦਿੱਤੇ ਹੋਰ।
ਬਹੁਤ ਵਧੀਆ ਬਾਈ। ਉਹ ਬੱਸ ਨਹੀਂ, ਪਹਿਲਵਾਨਾਂ ਦਾ ਵੀ ਜ਼ੋਰ ਬਹੁਤ ਲੱਗਦਾ।
ਪਿਆਰ ਦੀ ਭਾਵਨਾ ਨਾਲ ਬਈ, ਫੌਲ ਨਹੀਂ ਕਰਨਾ ਕਿਸੇ ਵੀ ਭਲਵਾਨ, ਪਿਆਰ ਦੀ ਭਾਵਨਾ ਦੇ ਨਾਲ ਗੇਮ ਦਾ ਪ੍ਰਦਰਸ਼ਨ ਕਰੋ ਮੇਰਾ ਵੀਰ।
ਬਹੁਤ ਵਧੀਆ ਬਾਈ।
ਇੱਕ ਮਿੰਟ ਬਾਕੀ, ਚੱਲਦੀ ਕੁਸ਼ਤੀ ਦਾ ਇੱਕ ਮਿੰਟ ਬਾਕੀ ਰਹਿ ਗਿਆ,
ਲੈ ਓ ਬੱਲੇ ਓ ਬੱਲੇ, ਨਹੀਂ ਨਹੀਂ ਨਹੀਂ, ਚਲੋ ਚਲੋ ਵਿੱਚ ਜੋ ਪਹਿਲਵਾਨ ਡਿਸੀਜਨ ਰੈਫਰੀ ਦਾ।
ਕੁਝ ਕੁ ਪਲ ਬਾਕੀ ਆ ਚੱਲਦੀ ਕੁਸ਼ਤੀ ਦੇ। ਪਿਆਰ ਦੀ ਭਾਵਨਾ ਦੇ ਨਾਲ ਮੇਰਾ ਵੀਰ। ਲੋ ਬਹੁਤ ਵਧੀਆ ਦੋਨਾਂ ਮੱਲਾਂ ਦਾ ਲੱਗਾ ਪਿਆ ਜੋ। ਇਸ ਵੇਲੇ ਦੇਖੀਏ ਸਾਹਮਣੇ ਰੋਜੀ ਕਪੂਰਥਲਾ ਜੇਤੂ ਕੁਸ਼ਤੀ ਦੇ ਵਿੱਚੋਂ।
ਚਲੋ ਚਲੋ ਬਾਕੀ ਓ ਬਾਈ, ਓ ਨਹੀਂ ਨਹੀਂ, ਜੇ ਆਪਾਂ ਇਸ ਖੇਡ ਭਾਵਨਾ ਚ ਕੋਈ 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 ਨਹੀਂ। ਬਹੁਤ ਵਧੀਆ, ਬਹੁਤ ਧੰਨਵਾਦ ਆ ਜਿਨ੍ਹਾਂ ਦੇ ਪਰਿਵਾਰ ਵੱਲੋਂ ਉਹ ਇੱਧਰ ਇਹਨਾਂ ਨੂੰ ਵੀ ਆਲਣ ਦੇ ਮੋਹਰੇ ਜਿਹੜੀ ਮੋਟਰਸਾਈਕਲ ਦਿੱਤਾ ਜੀ। ਹਾਂਜੀ ਹਾਂਜੀ, ਠੀਕ ਆ, ਥੋੜੇ ਖੁੱਲੇ ਹੋ ਜਾਓ, ਕੋਈ ਗੱਲ ਨਹੀਂ। ਹਾਂਜੀ, ਦੋਨੇ ਪਹਿਲਵਾਨ ਰੋਜੀ ਕਪੂਰਥਲਾ, DHARMINDER KOHALI. ਹਾਂਜੀ, ਆਇਆ ਜੀ, ਕੋਈ ਨਹੀਂ, ਬਾਬਾ ਜੀ ਦੇ ਚਰਨਾਂ 'ਚ ਖੜਨੇ ਘੜੀ। ਬਹੁਤ ਬਹੁਤ ਧੰਨਵਾਦ। ਲਓ ਵੀ ਇਧਰ ਪਟਾਕੇ ਵੀ ਚੱਲ ਗਏ, ਲਾਈਵ ਵਾਲਿਓ ਮਾਰ ਜਾ ਉਧਰ ਨੂੰ ਹੀ ਮਾਰ ਲਓ। ਬੋਲ ਸਾਚੇ ਦਰਬਾਰ ਕੀ ਜੈ, ਬੋਲ ਸਾਚੇ ਦਰਬਾਰ ਕੀ ਜੈ।
ਹਾਂਜੀ, ਗੁਰਜ ਵੀ ਗੁਰਜ ਵੀ ਗੁਰਜ ਵੀ ਦੇ ਕਰਮਨ ਕੈਨੇਡਾ ਤੇ ਸਾਡੇ ਭਾਜੀ ਜਸਵੀਰ ਸਿੰਘ ਹੋਣਾ ਵੱਲੋਂ ਹਜ਼ਾਰ ਰੁਪਈਆ, ਕਰਮਨ ਸਨ ਆਫ ਸਤਵਿੰਦਰ ਸਿੰਘ। ਦਿਓ ਜੀ। ਹਾਂਜੀ, ਆ ਲਓ ਜੀ, ਫੜੋ ਪ੍ਰਵਾਨ ਜੀ। ਬਹੁਤ ਬਹੁਤ ਮੁਬਾਰਕਬਾਦ।